ਤੁਸੀਂ ਵੀ ਕਹਿ। ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਹ ਬੱਚੇ ਸ਼ੋਪਿੰਗ ਕਰਕੇ ਆਏ ਨੇ diwali ਦੀ, ਬੰਬ ਲੈ ਕੇ ਆਏ ਨੇ, ਪਿੱਛੇ ਬੰਬ ਚੱਲ ਰਹੇ ਨੇ। ਤੇ ਸਭ ਨੂੰ Happy diwali ਤੇ diwali ਤੇ ਬੰਦੀ ਛੋੜ ਦੀਆਂ ਸਭ ਭੈਣ ਭਰਾਵਾਂ ਨੂੰ ਲੱਖ ਲੱਖ ਵਧਾਈਆਂ ਹੋਣ। ਪਰਮਾਤਮਾ ਸਭ ਲਈ ਖੁਸ਼ੀਆਂ ਭਰਿਆ ਤਿਉਹਾਰ ਹੈ, ਸਭ ਆਪੋ ਆਪਣੇ ਘਰਾਂ 'ਚ ਪਰਿਵਾਰਾਂ ਨਾਲ ਖੁਸ਼ੀਆਂ ਨਾਲ ਤਿਉਹਾਰ ਮਨਾਉਣ। ਤੇ ਸਾਡੇ ਵੱਲੋਂ ਸਾਰਿਆਂ ਨੂੰ Happy diwali ਤੇ diwali ਦੀਆਂ ਲੱਖ ਲੱਖ ਵਧਾਈਆਂ ਹੋਣ ਜੀ। ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। Navdeep lifestyle channel ਤੇ ਸਵਾਗਤ ਹੈ ਜੀ। ਅਗਰ ਚੈਨਲ ਤੇ ਪਹਿਲੀ ਵਾਰੀ ਹੋ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਨਾ ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਸੋਹਣਾ ਜਿਹਾ ਕਮੈਂਟ ਜ਼ਰੂਰ ਕਰਨਾ ਜੀ ਵੀਡੀਓ ਚੰਗੀ ਲੱਗੇ। ਤੇ ਇਹ ਕੱਪੜੇ ਧੋਏ ਸੀ ਜੀ ਆਪਾਂ ਕੱਲ੍ਹ ਤੇ ਇਹਨਾਂ ਨੂੰ ਲਾ ਲਈਏ ਤੇ ਬੱਚਿਆਂ ਦੀ ਡਰੈਸਾਂ ਸੀਗੀਆਂ ਤੇ ਅੱਜ ਦਿਨ ਸੋਮਵਾਰ ਦਾ ਤੇ ਬੱਚਿਆਂ ਨੂੰ ਛੁੱਟੀ ਹੈ ਤੇ ਡਰੈਸਾਂ ਡਰੂਸਾਂ ਧੋਈਆਂ ਸੀਗੀਆਂ, ਤੈਅ ਲਾ ਕੇ ਰੱਖਦੇ ਆ। ਤੇ ਬਾਕੀ ਕੋਲ ਲਾਈ ਆਪਾਂ ਮਸ਼ੀਨ, ਜਿਹੜੇ ਅੱਜ ਵਾਲੇ ਧੋ ਲੈਂਦੇ ਆ ਤੇ ਇਹ ਸਮੇਟ ਲੈਂਦੇ ਆ, ਫਿਰ ਉਹ ਧੋਏ ਜਾਣਗੇ, ਫਿਰ ਉਹਨਾਂ ਨੂੰ ਤੈਅ ਲਾ ਕੇ ਰੱਖਾਂਗੇ। ਤੇ ਕਿਰਨ ਲਾ ਰਹੀ ਹੈ ਝਾੜੂ ਤੇ ਆਪਾਂ ਕੱਪੜੇ ਤੈਅ ਲਾ ਲਈਏ। ਲਓ ਜੀ, ਆਪਾਂ ਸਫਾਈ ਕਰਤੀ ਕਮਰੇ ਦੀ ਤੇ ਇੱਧਰ ਨਵੂ ਲੱਗੀ ਹੈ ਜੀ ਦੀਵੇ ਬਣਾਉਣ ਵਾਸਤੇ, ਡੈਕੋਰੇਟ ਕਰਨ। ਆ ਦੇਖੋ, ਦੋ ਕਰ ਲਏ ਨੇ, ਕਿੰਨੇ ਸੋਹਣੇ ਨੇ। ਇਹ ਪੇਂਟ ਕਰਕੇ ਰੱਖਿਆ ਜੀ ਤੇ ਇਹਨੂੰ ਡੈਕੋਰੇਟ ਕਰਨਾ। ਇਹਦੇ ਕਲਰ ਨੇ ਤੇ ਕਿੰਨੀ ਸੋਹਣੀ ਪੇਂਟਿੰਗ ਕਰਦੀ ਹੈ। ਇਹ ਨਵੂ ਨੇ ਬਣਾਏ ਨੇ। ਚਲੋ ਜੀ, ਆਪਾਂ ਚੱਕਦੇ ਹਾਂ ਖਲਾਰਾ। ਇੱਧਰ ਤੋਂ ਆਪਾਂ ਚੱਕ ਲਿਆ, ਚਾਦਰਾਂ ਵਿਛਾ ਦਿੱਤੀਆਂ ਤੇ ਬਾਹਰ ਲਾਈ ਹੈ ਜੀ ਆਪਾਂ ਨੇ ਮਸ਼ੀਨ। ਕੱਪੜੇ ਧੋ ਰਹੇ ਆ, ਕੁਛ ਉਹ ਰੱਖੇ ਨੇ ਕੱਢ ਕੇ ਮੰਜੇ ਤੇ। ਕਰਦੇ ਆ ਜੀ ਕੰਮ ਕਾਰ। ਕੱਪੜੇ ਆਪਾਂ ਧੋ ਲਏ ਨੇ, ਕੁਛ ਕੁਛ ਲਾਈ ਆ ਮਸ਼ੀਨ ਬਾਹਰ, ਪਾ ਆਏ ਆ ਕੱਢ ਕੇ। ਤੇ ਹੁਣ ਬਣਾਉਂਦੇ ਆਪਾਂ ਰੋਟੀ, ਭੁੱਖ ਲੱਗ ਗਈ ਬੱਚਿਆਂ ਨੂੰ ਤੇ ਆਪਾਂ ਰੋਟੀ ਬਣਾ ਲਈਏ ਸਵੇਰ ਦੀ, ਫਿਰ ਹਜੇ ਹੋਰ ਕੰਮ ਪਏ ਨੇ, ਉਹ ਕਰਦੇ ਆ ਬਾਅਦ ਚੋਂ।
ਮੰਮਾ ਕੱਪੜੇ ਧੋ ਰਹੀ ਹੈ, ਅੱਧੇ ਧੋ ਲਏ ਨੇ ਤੇ ਥੋੜੇ ਮੰਮਾ ਕੱਪੜੇ ਧੋ ਰਹੇ ਨੇ, ਥੋੜੇ ਜਿਹੇ ਧੋ ਲਏ ਸੀ ਤੇ ਕੰਬਲ ਰਹਿ ਗਏ ਸੀ।
ਤੇ ਅੱਜ ਆਪਾਂ ਕੱਪੜੇ ਧੋਵਾਂਗੇ।
ਤੇ ਅੱਜ ਆਪਾਂ ਕੱਪੜੇ ਧੋਵਾਂਗੇ, ਕੱਲ ਨੂੰ diwali ਹੈ, ਕੱਲ ਨੂੰ ਛੁੱਟੀ ਕਰਾਂਗੇ।
ਕੱਲ ਛੁੱਟੀ ਕਰਾਂਗੇ।
ਤੇ ਉੱਥੇ ਦੀਦੀ ਲਾ ਰਹੀ ਝਾੜੂ।
ਲੋ ਜੀ, ਆਪਾਂ ਸਾਰੇ ਦਿਨ ਦੇ ਸਵੇਰ ਦੇ ਲੱਗੇ ਕੰਮ ਕਾਰ ਕਰਨ, ਕਰ ਕੁਰ ਕੇ ਹੋ ਗਏ ਵਿਹਲੇ, ਕੱਪੜੇ ਟਾਕੀ ਧੋ ਲਿਆ, ਬੱਚਿਆਂ ਨੇ ਸਿਰ ਵੀ ਧੋ ਲਏ ਨਹਾ ਨੂਹ ਕੇ। ਤੇ ਅੱਜ ਕੱਪੜੇ ਬਹੁਤ ਸਾਰੇ ਹੋਏ ਸੀ ਧੋਣ ਵਾਲੇ। ਹੁਣ ਆਪਾਂ ਬਣਾ ਰਹੇ ਹਾਂ ਜੀ ਚਾਹ ਸ਼ਾਮ ਦੀ। ਕਿਰਨ ਬਣਾ ਰਹੀ ਹੈ ਚਾਹ ਤੇ ਭਾਂਡੇ ਫਿਰ ਪਏ ਮਾਂਜਣ ਵਾਲੇ, ਮਾਂਜਾਂਗੇ ਠਹਿਰ ਕੇ।
ਮੰਮਾ ਕੱਟ ਰਹੀ ਹੈ ਤੜਕਾ, ਉੱਥੇ ਰੱਖੀ ਸਬਜ਼ੀ।
ਆਪਾਂ ਚੁੱਲ੍ਹੇ ਤੇ ਬਣਾ ਰਹੇ ਹਾਂ ਜੀ ਅੱਜ ਸਬਜ਼ੀ। ਕੋਲ ਕੱਟ ਰਹੇ ਹਾਂ ਤੜਕਾ। ਸ਼ਾਮ ਦਾ ਟਾਈਮ ਹੋ ਗਿਆ, ਚਾਹ ਚੂਹ ਪੀ ਲਈ ਆਪਾਂ ਨੇ ਤੇ ਆਪਾਂ ਹੁਣ ਬਣਾਉਂਦੇ ਹਾਂ ਜੀ ਸਬਜ਼ੀ ਭਾਜੀ। ਘੁਮਾ ਦੇ ਨਾ ਕੈਮਰਾ। ਮੇਰੀ ਸਬਜ਼ੀ ਆਪਾਂ ਬਣਾ ਲਈ ਤੇ ਆਟਾ ਗੁੰਨ ਕੇ ਰੱਖ ਲਿਆ। ਇਹ ਮਾਂਜਦੇ ਹਾਂ ਜੀ ਭਾਂਡੇ ਤੇ ਪਾਠ ਲੱਗਿਆ ਬਾਬਾ ਜੀ ਦਾ ਰਹਿਰਾਸ ਸਾਹਿਬ ਦਾ ਦਰਬਾਰ ਸਾਹਿਬ ਤੋਂ।
ਆਸਾ ਮਹੱਲਾ ਪਹਿਲਾ। ਤਿਤ ਸਰਵਰੜੈ ਭਈ ਰੇ ਨਿਵਾਸਾ, ਪਾਣੀ ਪਾਵਕ ਤਿਨਹਿ
ਇੱਧਰ ਖੇਡ ਰਹੀਆਂ ਦੋਨੇ ਭੈਣਾਂ।
ਪੰਕ ਜੋ ਮੋਹ ਪਦ ਨਹੀਂ ਚਾਲੈ, ਹਮ ਦੇਖਾਂ ਤਹ ਦੂਰੀਅਲੀ।
ਚਲੋ ਜੀ, ਅੱਜ ਵਾਲੇ ਵਲੋਗ the and ਇੱਥੇ ਹੀ ਕਰਦੇ ਹਾਂ ਜੀ। ਕੱਲ ਨੂੰ ਮਿਲਾਂਗੇ ਇੱਕ ਨਵੇਂ ਵਲੋਗ ਨਾਲ। ਤਦ ਲਈ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।
ਕਾਕਣੇ ਕੋਲ ਆ ਜਾ ਜਲਦੀ ਨਵੇਂ ਸਾਹਮਣੇ ਫੁੱਟ ਮੂੰਹ।
ਜਲਦੀ ਆ। ਖਿੱਚਦੀ ਇੱਕ ਮੈਚ ਲੈਣਾ ਮੰਮਾ ਜੀ, ਆ ਜਾ।
ਹੂੰ।
ਦੂਰ ਰੱਖੀ ਨਾ। ਅੱਛਾ,
Happy diwali.